ਜੀ ਤੁਹਾਡਾ ਫੇਰ ਨਵੇਂ ਬਲੌਗ 'ਚ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਹੋਰ ਮਾਤਾ, ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਹਾਂ ਭਾਈ, ਠੀਕ ਰਹਿੰਦੀ ਹੈ ਜਮਾਂ। ਹੁਣ ਤਾਂ ਜੇ ਰੱਬ ਚੱਕ ਲੈ ਤਾਂ ਹੀ ਚੰਗਾ ਹੈ।
ਕਿਉਂ ਮਾਤਾ? ਘਰੇ ਤਾਂ ਤੇਰੇ ਸਾਰੇ ਠੀਕ ਲੱਗਦੇ ਨੇ, ਨਾਲ ਹੀ ਤੇਰੀ ਨੂੰਹ ਤੇ ਨਾਲੇ ਤੇਰਾ ਪੁੱਤ ਪੋਤਾ ਵੀ ਠੀਕ ਲੱਗਦਾ ਹੈ। ਫਿਰ ਲੋਕ ਤੁਹਾਡੀਆਂ ਇੰਨੀਆਂ ਤਾਰੀਫਾਂ ਕਰਦੇ ਆ, ਫਿਰ ਤੁਸੀਂ ਇੰਨੀ ਕੁ ਔਖੀ ਕਾਹਤੋਂ?
ਵੇ ਪੁੱਤ, ਮੈਂ ਤਾਂ ਪਿਲਸਣ ਵੀ ਲੁਕੋ ਕੇ ਲਿਆਨੀ ਆ। ਮੈਂ ਤਾਂ ਦਵਾਈ ਵੀ ਪਿਲਸਣ ਕੀ ਲੁਕੋ ਕੇ ਲਿਆਨੀ ਆ, ਮੈਂ ਤਾਂ ਪਿਲਸਣ ਵੀ ਖੋਹ ਲੈਂਦੇ ਹੈ। ਮੇਰਾ ਤਾਂ ਜਿਊਣਾ ਹਰਾਮ ਕਰ ਰੱਖਿਆ ਹੈ।
ਫਿਰ ਤਾਂ ਬੇਬੇ ਤੈਨੂੰ ਬਹੁਤ ਔਖਾ ਹੋਣਾ। ਫਿਰ ਤੈਨੂੰ ਕਦੇ ਕੋਈ ਕੱਪੜਾ ਲੀੜਾ ਤਾਂ ਦੇ ਦਿੰਦੇ ਹੋਣੇ ਕਿ ਉਹ ਵੀ ਨਹੀਂ ਦਿੰਦੇ?
ਵੇ ਪੁੱਤ, ਕਿਹੜਾ ਕੱਪੜਾ ਲੀੜਾ, ਪਾਟਾ ਪੁਰਾਣਾ ਪਾ ਕੇ ਟੇਮ ਕੱਟਦੀ ਹਾਂ। ਕਦੇ ਕਦੇ ਤਾਂ ਚਾਹ ਵੀ ਮੂੰਹ ਫੇਰ ਕੇ ਧਰ ਜਾਂਦੇ ਹੈ।
ਫਿਰ ਮਾਤਾ, ਕਦੇ ਪੇਕੇ ਪੂਕੇ ਵਗ ਜਾਂਦੀ ਹੈ ਕਿ ਜਾਂਦੀ ਨਹੀਂ? ਜਾਣ ਤਾਂ ਦੇ ਦਿੰਦੇ ਹੋਣੇ।
ਹਾਂ ਭਾਈ, ਵਿਕ ਜਾਂਦੀ ਹਾਂ। ਪੇਕੇ ਤਾਂ ਮੇਰਾ ਬਹੁਤ ਹੈ। ਮੇਰੇ ਭਾਈਆਂ ਨੇ ਉਹ ਭਤੀਜੇ ਭਤੀਜੀਆਂ ਬਥੇਰਾ ਕਰਦੀਆਂ ਹੈ। ਮੇਰਾ ਕਮਰਾ ਵੀ ਅੱਡ ਹੈ। ਮਨੇ ਚਾਹੁੰਦੇ ਵੀ ਬਹੁਤ ਹੈ। ਮੇਰਾ ਦੁੱਧ ਲੱਸੀ ਵੀ ਉਹ ਹੈ। ਮਨੇ ਆਂਦੀ ਨੇ ਦੋ ਸੂਟ ਸਿਮਾ ਕੇ ਵੀ ਦਿੰਦੇ ਹੈ, ਕੱਪੜਾ ਲੀੜਾ ਵੀ ਦਿੰਦੇ ਹੈ, ਜੋੜਾ ਜੁੱਤੀ ਵੀ ਪਵਾਉਂਦੇ ਹੈ। ਉੱਥੇ ਤਾਂ ਭਾਈ ਮੇਰਾ ਬਹੁਤ ਆਦਰ ਹੈ।
ਫਿਰ ਮਾਤਾ, ਜਦੋਂ ਤੂੰ ਉੱਥੇ ਜਾਂਦੀ ਹੈ, ਉੱਥੇ ਤਾਂ ਤੇਰਾ ਬਹੁਤ ਕਰਦੇ ਹੋਣੇ, ਨਾਲੇ ਉੱਥੇ ਵਿਵਹਾਰ ਵੀ ਕਿਵੇਂ ਵੀ ਠੀਕ ਹੈਗਾ ਪੂਰਾ ਵਧੀਆ?
ਵੇ ਭਾਈ, ਉੱਥੇ ਤਾਂ ਮੇਰਾ ਵਿਵਹਾਰ ਹੈ ਜਮਾਂ ਵਧੀਆ ਹੈ। ਉੱਥੇ ਤਾਂ ਮੇਰੇ 40-45 ਘਰ ਹੈ। ਜੇ ਮੈਂ 2 ਦਿਨ ਕਰਕੇ ਵੀ ਜਾਊਂਗੀ, ਫਿਰ ਵੀ ਮੇਰੇ ਘੱਟੋ ਘੱਟ 8 ਦਿਨ ਤਾਂ ਲੱਗ ਜਾਂਦੇ ਹੈ। ਰੋਜ਼ ਦੋ ਚਾਰ ਘਰ ਕੱਢਣੇ ਪੈਂਦੇ ਹੈ। ਚਾਹ ਨਾ ਜਵਾਬ ਦੇ ਦੂੰ, ਦੁੱਧ ਲਿਆਂਦੇ ਹੈ। ਫਿਰ ਮੇਰੇ ਵੈਸੇ ਟੁੱਕਰ ਕਾ ਇੰਤਜ਼ਾਮ ਕਰਦੇ ਹੈ। ਮੈਂ ਤਾਂ ਭਾਈ ਉੱਥੇ ਗਈ ਹੋਈ ਤਾਂ 8-9 ਦਿਨ ਲਾ ਕੇ ਆਉਂਦੀ ਹਾਂ, ਇੱਕ ਇੱਕ ਪੰਜ ਚਾਰ ਘਰ ਰੋਜ਼ ਕੱਢਦੀ ਹਾਂ। ਉੱਥੇ ਤਾਂ ਭਾਈ ਮਾਨ ਸਤਿਕਾਰ ਬਾਹਲਾ ਮਿਲਦਾ ਹੈ।
ਫਿਰ ਮਾਤਾ, ਤੇ ਖੇਤੀਬਾੜੀ ਦਾ ਆਪਣੇ ਵਾਂਗੂ ਹੀ ਹੋਣਾ ਕਿ ਉੱਥੇ ਅਲੱਗ ਵੀ ਲਾ ਲਾ ਅਲੱਗ ਮਾਹੌਲ ਹੈ, ਵੀ ਕੁਛ ਹੋਰ ਬੀਜਦੇ ਨੇ ਕਿ ਆਪਣੇ ਵਰਗੀ ਜੀਰੀ ਜੂਰੀ ਲਾਉਂਦੇ ਨੇਗੇ?
ਭਾਈ, ਉੱਥੇ ਤਾਂ ਨਰਮਾ, ਕਪਾਹ, ਬਾਜਰਾ, ਜੇ ਪਾਣੀ ਦਾ ਸਾਧਨ ਹੋਵੇ ਜੀ, ਜੀਰੀ ਵੀ ਲਾ ਲੈਂਦੇ ਆ। ਉੱਥੇ ਕੇ ਤਾਂ 10 ਪੜ੍ਹੇ, 12 ਪੜ੍ਹੇ ਵੀ ਪ੍ਰਾਈਵੇਟ ਨੌਕਰੀ ਕਰਦੇ ਹੈ, ਭਾਵੇਂ ਉਨਕੀ 10,000 ਮਿਲੇ, ਵਿਹਲੇ ਨਹੀਂ ਰਹਿੰਦੇ।
ਫਿਰ ਤਾਂ ਮਾਤਾ ਉੱਥੇ ਭਾਈਚਾਰਕ ਵੀ ਜ਼ਿਆਦੇ ਹੈ ਤੇ ਸਾਂਝਪਣਾ ਵੀ ਜ਼ਿਆਦੇ ਹੈ। ਹੁਣ ਲੈ ਲੈ ਮਾਤਾ, ਤੁਹਾਡੇ ਉੱਥੇ 10,000 ਤੇ ਵੀ ਕੋਈ ਨੌਕਰੀ ਕਰ ਲੈਂਦਾ ਜਵਾਕ। ਆਪਣੇ ਤਾਂ ਉਰੇ ਕੋਈ ਨੌਕਰੀ ਫੌਜਾਂ ਤਾਂ ਫੌਜ ਦੀ ਹੈ ਜਾਂ ਬਸ ਵਿਹਲੇ ਬੈਠੇ ਨੇਗੇ। ਉਰੇ ਤਾਂ ਬਸ ਜਾਂ ਫੋਨ ਫੜਾ ਦੇ ਤੇ ਨੌਕਰੀ ਤਾਂ ਉਧਰ ਜ਼ਿਆਦੇ ਹੈ। ਤੇ ਖੇਤੀਬਾੜੀ ਦਾ ਵੀ ਨਾਲ ਕਰਾ ਦਿੰਦੇ ਨੇ। ਉਹਨਾਂ ਦਾ ਔਰਤਾਂ ਜਮੀ ਹੱਥ ਵੀ ਨਹੀਂ ਲਾਉਂਦੀਆਂ ਹੈਗੀਆਂ। ਨਾਲੇ ਤਾਂ ਉੱਥੇ ਔਰਤਾਂ ਘਰ ਦਾ ਵੀ ਕਰਦੀਆਂ ਨੇ, ਨਾਲੇ ਨਾਲ ਖੇਤ 'ਚ ਜਾ ਕੇ ਹੱਥ ਪੱਲਾ ਵੀ ਲਵਾਉਂਦੀਆਂ ਨੇਗੀਆਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਸ਼ੇਅਰ, ਕਮੈਂਟ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।